ਤਪਾ ਢਿੱਲਵਾਂ ਰੇਲਵੇ ਫਾਟਕ ਲੱਗਣ ਦੇ ਨਾਲ ਲੰਬਾ ਜਾਮ ਅਕਸਰ ਹੀ ਲੱਗ ਜਾਂਦਾ ਹੈ। ਤੁਹਾਨੂੰ ਦਿਖਾ ਰਹੇ ਹਾਂ, ਢਿੱਲਵਾਂ ਫਾਟਕ ਲੱਗੇ ਹੋਏ ਨੇ। ਕਿਲੋਮੀਟਰ ਤੱਕ ਗੱਡੀਆਂ ਦਾ ਦੋਵੇਂ ਪਾਸੇ ਜਾਮ ਲੱਗ ਚੁੱਕਿਆ ਹੈ। ਲੋਕਾਂ ਦਾ ਕਹਿਣਾ ਹੈ ਰੇਲਵੇ ਵਿਭਾਗ ਨੂੰ ਕਿ ਢਿੱਲਵਾਂ ਵਾਲੇ ਰੇਲਵੇ ਫਾਟਕਾਂ ਤੇ ਅੰਡਰ ਬ੍ਰਿਜ ਜਾਂ ਓਵਰ ਬ੍ਰਿਜ ਬਣਾਇਆ ਜਾਵੇ, ਜਿਸ ਨਾਲ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਭਾਵੇਂ ਫਾਟਕ ਖੁੱਲ੍ਹ ਚੁੱਕਿਆ, ਤੁਹਾਨੂੰ ਦਿਖਾ ਰਹੇ ਹਾਂ ਗੱਡੀਆਂ ਦਾ ਲੰਬਾ ਜਾਮ, ਮੋਟਰਸਾਈਕਲ, ਸਕੂਟਰ ਵਾਲਿਆਂ ਦਾ ਲੰਬਾ ਜਾਮ।
Photo, photo.
ਇਹ ਗੱਡੀਆਂ ਆ ਰਹੀਆਂ, ਜਾ ਰਹੀਆਂ, ਮੋਟਰਸਾਈਕਲ, ਕਾਰਾਂ, ਟਰੈਕਟਰ, ਟਰਾਲੀਆਂ, ਦੋਨੇ ਪਾਸੇ ਵੱਡਾ ਜਾਮ ਲੱਗ ਜਾਂਦਾ ਹੈ। ਆਹ ਨੌਜਵਾਨ ਵਿਸਾਖੀ ਤੋਂ ਆਏ ਲੱਗਦੇ ਨੇ, ਗੁਰੂ ਦੇ ਪਿਆਰੇ। ਆਹ ਵੀਰ ਇੱਕ ਝੰਡਾ ਲਾ ਕੇ ਵਿਸਾਖੀ ਤੋਂ ਆਇਆ ਲੱਗਦਾ ਹੈ। ਆਹ ਤੁਹਾਨੂੰ ਦਿਖਾ ਰਹੇ ਹਾਂ ਜਾਮ ਦਾ ਦ੍ਰਿਸ਼। ਇਹ ਸ਼ਹਿਰ ਵਾਲੇ ਪਾਸੇ ਹੈ, ਜਾਮ ਲੱਗਿਆ ਹੋਇਆ। ਬਹੁਤ ਲੰਮਾ ਸਮਾਂ ਲੱਗ ਜਾਂਦਾ ਹੈ ਫਾਟਕ ਪਾਰ ਕਰਨ ਨੂੰ। ਲੋਕਾਂ ਦੀ ਮੰਗ ਹੈ ਰੇਲਵੇ ਵਿਭਾਗ ਤੋਂ, ਸਰਕਾਰ ਤੋਂ ਵੀ ਅੰਡਰ ਬ੍ਰਿਜ ਜਾਂ ਓਵਰ ਬ੍ਰਿਜ ਢਿੱਲਵਾਂ ਵਾਲੇ ਫਾਟਕਾਂ ਤੇ ਬਣਾਇਆ ਜਾਵੇ, ਤਾਂ ਜੋ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਧੰਨਵਾਦ।